ਐਸੇ ਮਰਨੇ ਜੋ ਮਰੈ ਕਿਉਂ ਲਿਖਿਆ ਜੀ?
ਮਰਨਾ ਹੋਰ ਹੈ, ਆਤਮਾ ਦਾ ਮਰਨਾ, ਆਤਮਾ ਦੇ ਮਨ ਦੇ ਤੌਰ ਤੇ ਮਰਨਾ।
ਇਹ ਪਿਛਲੇ ਸ਼ਲੋਕ ਨਾਲ ਤਾਂ ਨਹੀਂ ਮਿਲ ਕੇ ਚੱਲਦੀ ਗੱਲ?
ਪਿਛਲੇ ਸ਼ਲੋਕ ਨਾਲ।
ਕਿ ਹਰ ਕੇ ਗੁਣ ਗਾਏ, ਜੇ ਕੋਈ ਹਰ ਕੇ ਗੁਣ ਗਾ ਲਵੇ, ਉਹਦਾ ਮਨ ਮਰ ਜਾਊਗਾ ਕਿ ਨਹੀਂ?
ਉੱਥੇ ਮਰਨਾ ਨਹੀਂ ਲਿਖਿਆ ਸੀ, ਤਾਂ ਹੀ ਲਿਖਿਆ ਸੀ, ਇਹ ਤਨ ਜਾਏਗੋ। ਉਹਨੂੰ ਮਰਨਾ ਨਹੀਂ ਲਿਖਿਆ, ਤਨ ਜਾਏਗੋ ਲਿਖਿਆ ਸੀ। ਬਚੇ ਸੀ ਉਹਨੂੰ ਮਰਨਾ ਕਹਿ ਕੇ। ਉਹਨੂੰ ਮਰਨਾ ਨਹੀਂ ਮੰਨਿਆ ਹੋਇਆ। ਇਹ ਤਨ ਜਾਏਗੋ, ਕਬੀਰ ਇਹ ਤਨ ਜਾਏਗੋ, ਸਕੋ ਤੋ ਲਉ ਬਹੋਰ।
ਇਹ ਤਨ ਜਾਏਗੋ, ਕਵਣੇ ਮਾਰਗ।
ਮਰਨਾ ਤਾਂ ਮੰਨਿਆ, ਗੁਰਬਾਣੀ ਨਹੀਂ ਮਰਨਾ ਮੰਨਦੀ, ਮਰ ਜਾਣ ਨੂੰ। ਮਰਨਾ ਕੁਝ ਹੋਰ ਹੈ ਗੁਰਬਾਣੀ ਦੇ ਦ੍ਰਿਸ਼ਟੀਕੋਣ ਤੋਂ, ਗੁਰਬਾਣੀ ਦੀ ਭਾਸ਼ਾ 'ਚ ਮਰਨਾ ਕੁਝ ਹੋਰ ਹੈ, ਸਾਡੀ ਭਾਸ਼ਾ 'ਚ ਮਰਨਾ ਕੁਝ ਹੋਰ ਹੈ।
ਠੀਕ ਹੈ ਜੀ।
ਜਿੰਨਾ ਚਿਰ ਇਹ ਭੇਦ ਨੂੰ ਨਹੀਂ ਸਮਝਦੇ, ਇਹਨੂੰ ਕਹਿੰਦੇ ਸ਼ਬਦ ਭੇਦ, ਇਹ ਸ਼ਬਦ ਭੇਦ ਹੈ। ਗੁਰਬਾਣੀ ਕਹਿੰਦਾ, ਨਹਿ ਕਿਛ ਜਨਮੈ, ਨਹਿ ਕਿਛ ਮਰੈ, ਆਪਣ ਚਲਤ ਆਪ ਹੀ ਕਰੈ। ਆਵਣ ਜਾਵਣ ਦ੍ਰਿਸ਼ਟ ਅਨਦ੍ਰਿਸ਼ਟ, ਆਗਿਆਕਾਰੀ ਧਾਰੀ ਸਭ ਸ੍ਰਿਸ਼ਟ। ਹੁਣ ਇੱਥੋਂ ਪਤਾ ਲੱਗਦਾ ਹੈ ਸੰਸਾਰ ਦੇ ਜਨਮ ਮਰਨ ਨੂੰ ਗੁਰਬਾਣੀ ਨਹੀਂ ਮੰਨਦੀ।
ਠੀਕ ਹੈ ਜੀ।
ਤਾਂ ਹੀ ਤਾਂ ਨਾਨਕ ਨੂੰ ਬਉਰਾ ਕਹਿੰਦੇ ਨੇ, ਬਉਰੇ ਕਹਿਣ ਦਾ ਕੋਈ ਕਾਰਨ ਸੀ। ਭਗਤਾਂ ਨੂੰ ਬਉਰੇ ਕਹਿਣ ਦਾ ਕੋਈ ਕਾਰਨ ਸੀ। ਇਹ ਬੋਲੀ ਹੋਰ ਹੈ, ਗੱਲੇ ਹੋਰ ਹੈ। ਸੰਸਾਰੀ ਗੱਲ ਹੈ ਉਹ ਨਹੀਂ, ਸੰਸਾਰ ਨਾਲ ਇਹਦਾ ਕੋਈ ਰਿਸ਼ਤਾ ਹੀ ਨਹੀਂ ਬਣਦਾ।
ਠੀਕ ਹੈ ਜੀ।
ਸੰਸਾਰ ਨਾਲ ਰਿਸ਼ਤਾ ਰਹਿੰਦਾ ਹੀ ਨਹੀਂ ਹੈ। ਤੁਮ ਸੰਗ ਜੋੜ, ਅਵਰ ਸੰਗ ਤੋੜੀ।
ਠੀਕ ਹੈ ਜੀ।
ਸੰਸਾਰ ਦੇ ਲੋਕ ਤਾਂ ਜੱਫੇ ਮਾਰੀ ਜਾਂਦੇ ਨੇ। ਇਹ ਤਾਂ ਐਵੇਂ ਜੱਫੇ ਮਾਰਦੇ ਨੇ ਗੁਰਮਤਿ ਨੂੰ, ਇਹਨਾਂ ਦੇ ਮਤਲਬ ਦੀ ਇੱਕ ਵੀ ਗੱਲ ਨਹੀਂ ਹੈ ਗੁਰਮਤਿ 'ਚ। ਜਾਂ ਗੁਰਮਤਿ ਨੇ ਸਾਹਮਣੇ ਆਉਣਾ ਨਾ, ਤਲਵਾਰ ਨੇ ਕੱਢ ਕੇ ਮੈਦਾਨ ਚੋਂ ਬਾਹਰ ਕੱਢਣੀ ਹੈ, ਸਾਰਿਆਂ ਨੇ ਭੱਜ ਜਾਣਾ।
ਠੀਕ ਹੈ ਜੀ।
ਇਹ ਨਹੀਂ ਆਉਣਾ ਉਹਨਾਂ ਨੇ।
ਐਸੇ ਮਰਨੇ ਦਾ ਦੱਸੋ ਜੀ, ਐਸੇ ਮਰਨੇ ਕਿਉਂ ਲਿਖਿਆ ਫਿਰ? ਇਹ ਕਿਹਦੇ ਨਾਲ ਜੁੜਦਾ?
ਜਿਹੜਾ ਮਰਨਾ ਮੰਨਦੇ ਆਤਮ ਮਨ ਦਾ, ਜਿਹੜਾ ਸੰਸਾਰ ਨੂੰ ਜਿਉਂਦੇ ਹੀ ਛੱਡ ਦੇਣਾ।
ਅੱਛਾ ਜੀ।
ਇੱਛਾ ਹੀ ਛੱਡ ਦੇਣੀ ਹੈ ਸੰਸਾਰ ਦੀ, ਇਹ ਮਰਨਾ।
ਅੱਛਾ ਜੀ।
ਸੰਸਾਰੀ ਪਦਾਰਥਾਂ ਦੀ ਇੱਛਾ ਤਿਆਗ ਦੇਣੀ ਹੈ, ਭਾਣੇ 'ਚ ਚੱਲਣਾ, ਆਪਣੀ ਕੋਈ ਇੱਛਾ ਹੀ ਨਹੀਂ ਰਹਿਣੀ ਜਦ। ਜਦ ਮਨ ਦੀ ਕੋਈ ਇੱਛਾ ਹੀ ਨਹੀਂ ਰਹੀ, ਮਨ ਮਰ ਗਿਆ।
ਠੀਕ ਹੈ ਜੀ।
ਹੁਣ ਸੰਸਾਰ ਦੇ ਵਿੱਚ ਜਿਉਣਾ ਕਾਹਦੇ ਵਾਸਤੇ? ਲੋਕ ਕਹਿੰਦੇ ਜੇ ਇੱਛਾ ਹੀ ਨਹੀਂ ਕੋਈ। ਗੱਲ ਵੀ ਠੀਕ ਹੈ।
ਹਾਂਜੀ।
ਜਿਹਦੀ ਕੋਈ ਇੱਛਾ ਹੀ ਨਹੀਂ ਹੈਗੀ ਸੰਸਾਰ ਦੇ ਵਿੱਚ, ਉਹਦਾ ਜਿਉਣ ਦਾ ਲਾਭ, ਉਹਦੇ ਜਿਉਣ ਦਾ ਆਈਡੀਆ ਹੀ ਕੋਈ ਨਹੀਂ ਫਿਰ।
ਠੀਕ ਹੈ ਜੀ। ਤੇ ਇਸ ਗੱਲ ਨੂੰ ਫਿਰ ਕਿਹਾ ਹੋਇਆ ਵੀ ਜੇ ਐਸੇ ਮਰਨੇ ਜੋ ਮਰੈ, ਬਹੁਰ ਨਾ ਮਰਨਾ ਹੋਏ।
ਉਹਦਾ ਫਿਰ ਦੁਬਾਰਾ ਆਊਗਾ ਕਿਉਂ ਸੰਸਾਰ 'ਚ? ਜਦ ਸੰਸਾਰ ਨੂੰ ਇਸ ਤਰੀਕੇ ਨਾਲ ਛੱਡਦਾ ਹੈ ਕਿ ਸੰਸਾਰ ਤੋਂ ਉਹਨੇ ਕੁਝ ਵੀ ਲੈਣਾ ਨਹੀਂ ਹੈਗਾ।
ਠੀਕ ਹੈ ਜੀ।
ਊਬ ਗਿਆ ਸੰਸਾਰ ਤੋਂ, ਫਿਰ ਦੁਬਾਰਾ ਕੀ ਕਰਨਾ ਉਹ ਇੱਥੇ?
ਠੀਕ ਹੈ ਜੀ।
ਉਹਦੇ ਇੱਕ ਹੋਰ ਕਬੀਰ ਕਹੂਗਾ, ਜਿਉ ਬਨ ਫਲ ਪਾਕੈ ਭੁਇ ਗਿਰੈ, ਜਿਹੜਾ ਫਲ ਪੱਕ ਕੇ ਦਰਖਤ ਤੋਂ ਜਾਂ ਬੇਲ ਤੋਂ ਉਹਨੂੰ ਛੱਡ ਦਿੰਦਾ ਹੈ, ਉਹ ਦੁਬਾਰਾ ਡਾਲ ਨੂੰ ਨਹੀਂ ਲੱਗਦਾ, ਉਹ ਤਾਂ ਪੱਕਦਾ, ਪੱਕ ਗਿਆ ਉਹਦਾ, ਆਪਣੀ ਇੱਛਾ ਨਾਲ ਛੱਡੇ।
ਠੀਕ ਹੈ ਜੀ।
ਆਪਣੀ ਇੱਛਾ ਨਾਲ ਜਿਹੜਾ ਛੱਡਦਾ ਪੱਕ ਕੇ, ਉਹ ਦੁਬਾਰਾ ਦਰਖਤ ਤੋਂ ਨਾਲ ਨਹੀਂ ਜੁੜਦਾ ਫਿਰ। ਉਹਨੇ ਕੀ ਲੈਣਾ ਉੱਥੇ?
ਅੱਛਾ ਜੀ। ਹਾਂਜੀ, ਇਹ ਜਿਹੜਾ ਸ਼ਲੋਕ ਹੈ ਨਾ ਜੀ, ਇਹ 555 ਪੰਨੇ ਤੇ ਵੀ ਆਇਆ ਹੈਗਾ, ਬਿਹਾਗੜੇ ਕੀ ਵਾਰ ਚ 17ਵੀਂ ਪੌੜੀ ਚ ਪਹਿਲਾ ਸ਼ਲੋਕ ਬਣਦਾ।
ਹਾਂ ਜੀ, ਹਾਂ।
ਉੱਥੇ ਲਿਖਿਆ ਹੋਇਆ ਕਬੀਰਾ, ਇੱਥੇ ਕਬੀਰ ਹੈ, ਉੱਥੇ ਕਬੀਰਾ ਲਿਖਿਆ। ਮਰਤਾ ਮਰਤਾ ਜਗ ਮੂਆ, ਮਰ, ਇੱਥੇ ਭੀ ਹੈ, ਉੱਥੇ ਭੇ ਹੈਗਾ। ਮਰ ਭੇ ਨਾ ਜਾਣੇ, ਉੱਥੇ ਜਾਣੈ ਕੋਇ ਹੈ। ਤੇ ਐਸੀ ਮਰਨੀ ਜੋ ਮਰੇ ਹੈ ਉੱਥੇ, ਇੱਥੇ ਐਸੇ ਮਰਨੇ ਹੈ, ਉੱਥੇ ਐਸੀ ਮਰਨੀ ਹੈ।
ਐਸੀ ਬਣਦੀ ਹੈ।
ਹਾਂ ਜੀ।
ਫਰਕ ਪਾਇਆ ਥੋੜ੍ਹਾ ਜਿਹਾ।
ਥੋੜ੍ਹਾ ਜਿਹਾ।
ਰੈਪੀਟੇਸ਼ਨ ਨਹੀਂ ਕੀਤਾ ਬਾਣੀ 'ਚ।
ਹਾਂਜੀ।
ਬਾਣੀ 'ਚ ਰੈਪੀਟੇਸ਼ਨ ਕੀਤਾ।
ਠੀਕ ਹੈ ਜੀ।
ਕਿਸੇ ਵੀ ਕੀਤਾ, ਥੋੜ੍ਹਾ ਫਰਕ ਪਾਤਾ।
ਠੀਕ ਹੈ ਜੀ। ਔਰ ਇਹ ਸ਼ਲੋਕ ਤੋਂ ਬਾਅਦ ਫਿਰ ਤੀਸਰੇ ਪਾਤਸ਼ਾਹ ਦਾ ਸ਼ਲੋਕ ਹੈ ਉੱਥੇ, ਕਿਆ ਜਾਣਾ ਕਿਵ ਮਰੇਂਗੇ, ਕੈਸਾ ਮਰਨਾ ਹੋਏ।
ਹਾਂ, ਉਹਨਾਂ ਨੇ ਇਸ ਮਰਨ ਦੀ ਵਿਆਖਿਆ ਕੀਤੀ ਹੈ। ਕਿਆ ਜਾਣਾ ਕਿਵ ਮਰੇਂਗੇ, ਕੈਸਾ ਮਰਨਾ ਹੋਏ। ਜੇਕਰ ਸਾਹਿਬ ਮਨਹੁ ਨਾ ਵਿਸਰੇ, ਸਹਿਲਾ ਮਰਨਾ ਹੋਏ।
ਠੀਕ ਹੈ ਜੀ।
ਤੇ ਕਹਿੰਦੇ ਹੁਕਮ ਮਨੋਂ ਨਹੀਂ ਵਿਸਰਦਾ ਤਾਂ ਮਰਿਆ ਹੋਇਆ ਹੀ ਹੈ। ਜੇਕਰ ਸਾਹਿਬ ਮਨੋਂ ਨਾ ਵਿਸਰੇ, ਸਹਿਲਾ ਮਰਨਾ ਹੋਏ, ਕਹਿੰਦੇ ਮਰਿਆ ਹੋਇਆ ਹੀ ਹੈ ਉਹ। ਜੇ ਹੁਕਮ ਉਹਦੇ, ਜੇ ਹਰ ਵਕਤ ਹੁਕਮ ਉਹਦਾ ਮੰਨਿਆ, ਜਿਹਦਾ ਹੁਕਮ ਮੰਨਿਆ ਹੋਇਆ, ਹੁਕਮ ਦੇ ਵਿੱਚ ਰਹਿੰਦਾ, ਉਹ ਤਾਂ ਮਰਿਆ ਹੋਇਆ ਹੀ ਹੈ। ਉਹਦਾ ਮਰਨਾ ਬੇਮਰਨਾ ਕੀ ਹੈ?
ਠੀਕ ਹੈ ਜੀ।